ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਰੱਬ ਤੋਂ ਬਾਅਦ ਜੇਕਰ ਕਿਸੇ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਉਹ ਨੇ ਡਾਕਟਰ, ਜੋ ਕਿ ਬਿਮਾਰ ਲੋਕਾਂ ਨੂੰ ਸਿਹਤਮੰਦ ਬਣਾ ਕੇ ਆਪਣੇ ਘਰ ਵਾਪਸ ਭੇਜਦੇ ਨੇ। ਪਰ ਸਮਾਜ ਦੇ ਵਿੱਚ ਕੁਝ ਅਜਿਹੇ ਵੀ ਸ਼ਰਾਰਤੀ ਅਨਸਰ ਨੇ ਜੋ ਇਸ ਪੇਸ਼ੇ ਦੇ ਨਾਲ ਜੁੜੇ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ। ਅਜਿਹੀ ਇੱਕ ਘਟਨਾ ਕਲਕੱਤਾ ਵਿਖੇ ਵੇਖਣ ਨੂੰ ਮਿਲੀ, ਜਿੱਥੇ ਇੱਕ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਕਰ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਦੇ ਬਾਅਦ ਪੂਰੇ ਦੇਸ਼ ਵਿੱਚ ਆਕਰੋਸ਼ ਦਾ ਮਾਹੌਲ ਵੇਖਣ ਨੂੰ ਮਿਲਿਆ ਹੈ। ਥਾਂ ਥਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਉਸ ਵਿਛੜੀ ਰੂਹ ਦੇ ਲਈ ਅੱਜ ਪਠਾਨਕੋਟ ਵਿਖੇ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ ਅਤੇ ਵਿਛੜੀ ਰੂਹ ਦੇ ਲਈ ਇਨਸਾਫ ਦੀ ਮੰਗ ਕੀਤੀ ਗਈ। ਇਸ ਸੰਬੰਧੀ ਜਦ ਡਾਕਟਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਲਕੱਤਾ ਵਿਖੇ ਜੋ ਘਟਨਾ ਵਾਪਰੀ ਹੈ, ਉਸ ਦੇ ਨਾਲ ਡਾਕਟਰਾਂ 'ਚ ਰੋਸ ਹੈ। ਉਹਨਾਂ ਕਿਹਾ ਕਿ ਇਸੇ ਦੇ ਚਲਦੇ ਅੱਜ ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ ਤਾਂ ਜੋ ਪੀੜਿਤ ਨੂੰ ਇਨਸਾਫ ਮਿਲ ਸਕੇ। ਡਾਕਟਰਾਂ ਕਿਹਾ ਕਿ ਜੇਕਰ ਮ੍ਰਿਤਕ ਡਾਕਟਰ ਨੂੰ ਇਨਸਾਫ ਨਾ ਮਿਲਿਆ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਹਾਂ ਸਰ, ਅੱਜ ਸਟ੍ਰਾਈਕ ਕੀਤੀ ਗਈ ਡਾਕਟਰਾਂ ਵੱਲੋਂ, ਕੀ ਕਹਿਣਾ?
ਅੱਜ ਅਸੀਂ PCMS association ਨੇ ਪੂਰੇ ਪੰਜਾਬ ਵਿੱਚ ਸਟ੍ਰਾਈਕ ਕੀਤੀ ਹੋਈ ਹੈ। ਜਿਹੜਾ ਬੰਗਾਲ ਵਿੱਚ ਰੇਪ ਕੇਸ ਹੋਇਆ ਇੱਕ ਡਾਕਟਰ ਦੇ ਨਾਲ, ਬੜੀ ਹੀ ਮਤਲਬ ਮੰਦਭਾਗੀ ਘਟਨਾ ਜਿਹੜੀ ਆ, ਉਹ ਸੁਣਨ 'ਚ ਹੀ ਬੜੀ ਸ਼ਰਮਨਾਕ ਲੱਗਦੀ ਹੈ। ਸਾਡੀਆਂ ਜਿਹੜੀਆਂ ਮੈਡੀਕਲ ਸੇਵਾਵਾਂ ਹੁੰਦੀਆਂ ਆ, ਪੂਰੀ ਦੁਨੀਆ ਵਿੱਚ, ਸਾਡੇ ਭਾਰਤ ਵਿੱਚ ਵੀ 24/7 ਚੱਲਦੀਆਂ ਆ। ਇੱਥੇ ਵੀ ਸਾਡੇ ਨਾਲ ਦੇ ਸਬੋਰਡੀਨੇਟ ਜਿਹੜੀਆਂ ਫੀਮੇਲ ਸਟਾਫ ਹੈ, ਦਿਨ ਰਾਤ ਇੱਥੇ ਕੰਮ ਕਰਦਾ ਹੈ। ਰਾਤ ਨੂੰ ਕਈ ਮੈਡੀਕਲ ਸਟਾਫ ਸਾਡਾ ਡਿਊਟੀ ਤੇ ਹੁੰਦਾ ਹੈ, ਪੈਰਾਮੈਡੀਕਲ ਸਟਾਫ ਹੁੰਦਾ ਹੈ। ਇਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਕਿਹਦੀ ਹੈ? ਅਸੀਂ ਹੁਣ ਸਾਡੇ ਵੀ ਇੱਥੇ ਨਿੱਤ ਮਤਲਬ ਐਮਰਜੈਂਸੀ ਦੇ ਵਿੱਚ ਕੋਈ ਨਾ ਕੋਈ ਦੁਰਘਟਨਾ ਇਹੋ ਜਿਹੀ ਹੋਈ ਰਹਿੰਦੀ ਹੈ। ਚਲੋ ਇਹ ਰੱਬ ਦਾ ਸ਼ੁਕਰ ਹੈ ਕਿ ਕੋਈ ਐਡੀ ਵੱਡਾ ਮਤਲਬ ਕਿਸੇ ਦਾ ਜੋ ਇਹ ਬੰਗਾਲ 'ਚ ਘਟਨਾ ਹੋਈ ਹੈ, ਇੱਦਾਂ ਦੀ ਨਹੀਂ ਹੋਈ, ਪਰ ਸਾਡੀਆਂ ਵੀ ਇੱਥੇ ਜਿਹੜੀਆਂ ਮੈਡੀਕਲ ਸਟਾਫ ਜਿਹੜਾ ਨਾਈਟ 'ਚ ਡਿਊਟੀ ਤੇ ਹੁੰਦਾ ਹੈ, ਉਹ ਬਿਲਕੁਲ ਵੀ ਸੁਰੱਖਿਅਤ ਨਹੀਂ ਹੈ। ਸਾਡੇ ਸਿਵਲ ਹਸਪਤਾਲ 'ਚ ਵੀ ਅਸੀਂ ਇੱਥੇ ਦੇਖੀਏ ਤੇ ਸਾਡੇ ਕਈ ਇੰਸੀਡੈਂਟਸ ਅਸੀਂ ਹੁਣ ਤੱਕ ਸਾਨੂੰ ਦੇਖਣ ਨੂੰ ਮਿਲ ਗਏ ਹੈ। ਕਈ ਅਸੀਂ ਨਜ਼ਰਅੰਦਾਜ਼ ਵੀ ਕਰੀਦੇ ਹੈ, ਕਈ ਅਸੀਂ ਐਡਮਿਨਿਸਟ੍ਰੇਸ਼ਨ ਦੀ ਧਿਆਨ 'ਚ ਵੀ ਲਿਆਈਦੇ ਹੈ, ਪਰ ਅੱਜ ਤੱਕ ਸਾਨੂੰ ਕਦੀ ਵੀ ਮਤਲਬ ਹੁਣ ਤੱਕ ਕੋਈ ਵੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨਹੀਂ ਹੋ ਪਾਏ, ਜਿਹੜੇ ਕਿ ਇੱਕ ਵਰਕ ਪਲੇਸ ਤੇ ਇੱਕ ਲੇਡੀਜ਼ ਲਈ ਇੱਕ ਚੰਗਾ ਮਾਹੌਲ ਜਾਂ ਇੱਕ ਚੰਗਾ ਕੰਮ, ਜੇ ਉਹਨੂੰ ਹਮੇਸ਼ਾ ਆਪਣੀ ਸਿਕਿਉਰਿਟੀ ਦੀ ਹੀ ਟੈਨਸ਼ਨ ਰਹੇਗੀ ਤੇ ਉਹ ਕੰਮ ਆਪਣਾ ਆਊਟਪੁੱਟ ਚੰਗਾ ਦੇ ਹੀ ਨਹੀਂ ਸਕਦੀ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਕਿਰਪਾ ਕਰਕੇ ਮੈਡੀਕਲ ਫਰਟਰਨਿਟੀ ਨੂੰ ਬਚਾਓ ਔਰ ਸਾਡੇ ਜਿਹੜੀਆਂ ਇੱਥੇ ਲੇਡੀ ਸਟਾਫ, ਫੀਮੇਲ ਸਟਾਫ ਕੰਮ ਕਰਦਾ ਹੈ, ਉਹਦੇ ਵਾਸਤੇ ਇੱਕ ਸੁਰੱਖਿਅਤ ਮਾਹੌਲ ਪੈਦਾ ਕੀਤਾ ਜਾਵੇ।